ਇਹ ਕਿਹੜੇ ਏਰੀਏ 'ਚ ਲੱਗੀ ਹੈ ਤੇ ਕੀ ਕਾਰਨ ਕੀ ਰਿਹਾ ਅੱਗ ਦਾ?
ਇਹ ਸਰ ਸਾਨੂੰ ਤਕਰੀਬਨ 7:15 ਵਜੇ ਕਾਲ ਆਈ ਆ ਵੀ ਇੱਥੇ ਮਹੱਲੇ ਜੱਟਪੁਰੇ ਅੱਗ ਲੱਗੀ ਆ ਘਰ ਦੇ ਵਿੱਚ, ਤੇ ਜਿੱਥੇ ਤੁਰੰਤ ਹੀ ਦੋਵੇਂ ਫਾਇਰ ਟੈਂਡਰ ਦੇ ਸਮੇਤ ਆਪਣੇ ਸਟਾਫ ਇੱਥੇ ਪਹੁੰਚੇ ਆ ਤੇ ਤਕਰੀਬਨ 1.5 ਕੁ ਘੰਟੇ ਆਪਰੇਸ਼ਨ ਚੱਲਿਆ ਤੇ ਅੱਗ ਕੰਟਰੋਲ ਦੇ ਵਿੱਚ।
ਤੇ ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ?
ਇਹ ਸਰ ਨੁਕਸਾਨ ਦਾ ਤੇ ਮਾਲਕ ਹੀ ਦੱਸ ਸਕਦੇ ਆ ਵੀ ਹੱਲੇ ਕੋਈ ਤਕਰੀਬਨ ਆਪਾਂ ਨੂੰ ਕੋਈ ਉਹਦਾ ਪਤਾ ਨਹੀਂ ਹੈ।
ਤੇ ਇਹ ਕੀ ਸਮਾਨ ਕੀ ਸੀਗਾ?
ਇਹ ਸਰ ਜਿੱਦਾਂ ਕੋਈ ਸਿੰਪਲ ਸਟੋਰ ਜਿੱਦਾਂ ਕਪਬੋਰਡ ਸੀਗੇ ਤੇ ਹੋਰ ਘਰੇਲੂ ਸਮਾਨ, ਫਰਨੀਚਰ ਵਗੈਰਾ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਕੋਈ ਜ਼ਿਆਦਾ।
ਸਰ, ਇੱਕ ਜਿਹੜਾ ਫਾਇਰ ਬ੍ਰਿਗੇਡ ਆਉਣ ਤੇ ਇੰਨਾ ਟਾਈਮ ਕਾਹਤੋਂ ਲੱਗਾ ਹੈਗਾ ਆ?
ਨਹੀਂ sir, fire brigade with in time ਹੀ ਆ ਤੇ ਤੁਹਾਨੂੰ ਪਤਾ ਵੀ ਜਿੱਦਾਂ ਰਾਤ ਨੂੰ ਥੋੜਾ ਰਸ਼ ਤੇ ਆਪਣੇ ਕੋਈ ਪ੍ਰੋਗਰਾਮ ਵੀ ਬਾਅਦ ਚ ਚੱਲ ਰਿਹਾ, ਉਹਦਾ ਕਰਕੇ ਥੋੜਾ ਬਹੁਤ ਹੀ ਟਾਈਮ ਲੱਗਾ, ਇੰਨਾ ਕੋਈ ਜ਼ਿਆਦਾ ਨਹੀਂ।
ਤੇ ਇਹ ਕਿੰਨੀਆਂ ਗੱਡੀਆਂ ਜੀ ਇਸ ਟਾਈਮ ਮੌਜੂਦ ਸੀ ਇੱਥੇ ਅੱਗ ਬੁਝਾਉਣ ਲਈ?
ਆਪਣੇ ਦੋ ਫਾਇਰ ਟੈਂਡਰ ਮੌਜੂਦ ਸੀ।
ਤੇ ਕਿੰਨੇ ਕੁ ਵਜੇ ਲੱਗੀ ਆ?
ਇਹ ਤਕਰੀਬਨ ਕੋਈ 7:15 ਵਜੇ ਸਰ।
7:15 ਵਜੇ। ਤੇ ਗੱਡੀਆਂ ਕਿੰਨੇ ਵਜੇ ਪਹੁੰਚੀਆਂ ਇੱਥੇ?
ਇਹ ਤਕਰੀਬਨ ਕੋਈ 3 ਤੋਂ 4 ਮਿੰਟ ਦੇ ਵਿੱਚ ਟਰਨ ਆਊਟ ਹੋ ਗਈ।
ਤੇ ਹੁਣ ਪੂਰੀ ਤਰ੍ਹਾਂ ਕਾਬੂ ਪਾ ਲਿਆ ਗਿਆ ਜੀ ਅੱਗ ਨੂੰ?
ਪੂਰੀ ਤਰ੍ਹਾਂ ਕਾਬੂ।